ਸਤਿ ਸ੍ਰੀ ਅਕਾਲ ਤੇ ਸਵਾਗਤ ਹੈ। ਅੱਜ ਅਸੀਂ ਇੱਕ ਬੜੀ ਅ, ਦਿਲਚਸਪ ਇਤਿਹਾਸਿਕ ਬੁਝਾਰਤ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ, ਤੇ ਇਸ ਦਾ ਆਧਾਰ ਹੈ ਡਾਕਟਰ ਸੁਰਿੰਦਰ ਕੁਮਾਰ ਸਿੰਘ ਦਾ ਇੱਕ ਲੈਕਚਰ।
ਬਿਲਕੁਲ। ਤੇ ਬੁਝਾਰਤ ਇਹ ਹੈ ਕਿ ਇੱਕ ਪਾਸੇ ਇਤਿਹਾਸਕਾਰ ਕਹਿੰਦੇ ਨੇ ਕਿ ਮੱਧਕਾਲੀ ਦੱਖਣੀ ਭਾਰਤ ਵਿੱਚ ਯੂਰਪ ਵਾਲਾ ਸਾਮੰਤਵਾਦ ਯਾਨੀ ਫਿਊਡਲਿਜ਼ਮ ਸੀ ਹੀ ਨਹੀਂ।
ਹਾਂ, ਕਿਉਂਕਿ ਉੱਥੋਂ ਦੇ ਰਾਜਿਆਂ ਕੋਲ ਨਕਦੀ ਦੀ ਕੋਈ ਕਮੀ ਨਹੀਂ ਸੀ, ਮਤਲਬ ਸੋਨੇ ਚਾਂਦੀ ਦੇ ਸਿੱਕਿਆਂ ਦੇ ਢੇਰ ਲੱਗੇ ਹੋਏ ਸਨ।
ਪਰ ਫਿਰ ਇਸੇ ਕਹਾਣੀ ਵਿੱਚ ਇੱਕ ਪੇਚ ਆ ਜਾਂਦਾ ਹੈ।
ਹਾਂ, ਪੇਚ ਇਹ ਹੈ ਕਿ ਉਸੇ ਦੌਰ ਵਿੱਚ ਰਾਜੇ ਆਪਣੇ ਅਫਸਰਾਂ, ਬ੍ਰਾਹਮਣਾਂ ਸਭ ਨੂੰ ਤਨਖਾਹ ਦੇ ਬਦਲੇ ਵੱਡੀਆਂ-ਵੱਡੀਆਂ ਜ਼ਮੀਨਾਂ ਦੇ ਰਹੇ ਸਨ।
ਤੇ ਇੱਥੇ ਹੀ ਸਵਾਲ ਖੜਾ ਹੁੰਦਾ ਹੈ, ਜੇ ਖਜ਼ਾਨਾ ਸਿੱਕਿਆਂ ਨਾਲ ਭਰਿਆ ਪਿਆ ਸੀ ਤਾਂ ਤਨਖਾਹ ਵਜੋਂ ਜ਼ਮੀਨ ਦੇਣ ਦੀ ਕੀ ਲੋੜ ਸੀ?
ਤੇ ਜੇ ਜ਼ਮੀਨ ਦਿੱਤੀ ਜਾ ਰਹੀ ਸੀ ਤਾਂ ਫਿਰ ਇਹ ਸਾਮੰਤਵਾਦ ਕਿਉਂ ਨਹੀਂ ਸੀ? ਮਤਲਬ ਦੋਵੇਂ ਗੱਲਾਂ ਆਪਸ ਵਿੱਚ ਮੇਲ ਹੀ ਨਹੀਂ ਖਾਂਦੀਆਂ।
ਇਸ ਗੁੱਥੀ ਨੂੰ ਸੁਲਝਾਉਣ ਲਈ ਸਾਨੂੰ ਪੂਰਾ ਸਿਸਟਮ ਹੀ, ਕੀ ਕਹਿੰਦੇ ਨੇ, ਖੋਲ ਕੇ ਦੇਖਣਾ ਪਵੇਗਾ।
ਹਾਂਜੀ, ਸਾਡਾ ਮਕਸਦ ਹੀ ਇਹੀ ਸਮਝਣਾ ਹੈ ਕਿ ਦੱਖਣੀ ਭਾਰਤ ਦੀ ਆਰਥਿਕਤਾ, ਸਮਾਜ ਅਤੇ ਰਾਜਨੀਤੀ ਦਾ ਢਾਂਚਾ ਇੰਨਾ ਵੱਖਰਾ ਕਿਉਂ ਸੀ।
ਤਾਂ ਫਿਰ ਸ਼ੁਰੂਆਤ ਇਸੇ ਸਵਾਲ ਤੋਂ ਕਰਦੇ ਹਾਂ ਕਿ ਆਖਿਰ ਦੱਖਣ ਭਾਰਤ ਕੋਲ ਇੰਨੀ ਬੇਹਿਸਾਬ ਦੌਲਤ ਆ ਕਿੱਥੋਂ ਰਹੀ ਸੀ?
ਦੇਖੋ, ਇਸ ਦੌਲਤ ਦਾ ਸਭ ਤੋਂ ਵੱਡਾ ਸਰੋਤ ਸੀ ਸਮੁੰਦਰ। ਦੱਖਣੀ ਭਾਰਤ ਦੀਆਂ ਬੰਦਰਗਾਹਾਂ, ਗੋਆ, ਮੁਚਰੀ, ਕਾਵੇਰੀਪਟਨਮ।
ਨਾਗਪਟਨਮ ਵੀ।
ਹਾਂ, ਨਾਗਪਟਨਮ। ਇਹ ਸਿਰਫ ਸ਼ਹਿਰਾਂ ਦੇ ਨਾਂ ਨਹੀਂ ਸਨ, ਬਲਕਿ ਉਸ ਸਮੇਂ ਦੇ ਗਲੋਬਲ ਟ੍ਰੇਡ ਦੇ ਹਾਈਵੇ ਸਨ। ਪੂਰੀ ਦੁਨੀਆ ਦਾ ਮਾਲ ਇੱਥੇ ਆਉਂਦਾ ਸੀ ਤੇ ਇੱਥੋਂ ਜਾਂਦਾ ਸੀ।
ਤੇ ਵਪਾਰੀ ਆਪਣੇ ਨਾਲ ਸਿਰਫ ਮਾਲ ਹੀ ਨਹੀਂ, ਸਗੋਂ ਢੇਰ ਸਾਰਾ ਸੋਨਾ ਚਾਂਦੀ ਵੀ ਲਿਆਂਦੇ ਸਨ।
ਬਿਲਕੁਲ। ਸਾਨੂੰ ਪਤਾ ਲੱਗਦਾ ਹੈ ਕਿ ਬਾਈਜ਼ੈਂਟਾਈਨ ਸਾਮਰਾਜ ਤੋਂ ਡਰਾਕਮਾ, ਹੂਣਾਂ ਦੇ ਹੂਣਸ,
ਚੀਨ ਤੋਂ ਫਨਮ।
ਹਾਂ, ਤੇ ਦੱਖਣ ਪੂਰਬੀ ਏਸ਼ੀਆ ਦੇ ਦੇਸ਼ਾਂ ਤੋਂ ਪੈਗੋਡਾ। ਇਹ ਸੋਨੇ ਦੇ ਸਿੱਕੇ ਜਹਾਜ਼ਾਂ ਦੇ ਵਿੱਚ ਭਰ-ਭਰ ਕੇ ਆਉਂਦੇ ਸਨ।
ਇਸੇ ਕਰਕੇ ਉੱਤਰੀ ਭਾਰਤ ਦੇ ਉਲਟ, ਜਿੱਥੇ ਕਈ ਵਾਰ ਨਕਦੀ ਦੀ ਕਮੀ ਹੋ ਜਾਂਦੀ ਸੀ, ਦੱਖਣ ਵਿੱਚ ਕੈਸ਼ ਫਲੋ ਹਮੇਸ਼ਾ ਬਣਿਆ ਰਿਹਾ।
ਹਮੇਸ਼ਾ। ਤੇ ਇਹ ਵਪਾਰ ਕੋਈ ਛੋਟੇ-ਮੋਟੇ ਦੁਕਾਨਦਾਰ ਨਹੀਂ ਚਲਾ ਰਹੇ ਸਨ।
ਨਹੀਂ, ਇਸ ਪਿੱਛੇ ਬਹੁਤ ਵੱਡੀਆਂ ਵਪਾਰੀ ਕਾਰਪੋਰੇਸ਼ਨਾਂ ਸਨ।
ਜਿਨ੍ਹਾਂ ਨੂੰ ਅਸੀਂ ਅੱਜ ਦੀ ਭਾਸ਼ਾ ਵਿੱਚ ਮਲਟੀਨੈਸ਼ਨਲ ਕੰਪਨੀਆਂ ਕਹਿ ਸਕਦੇ ਹਾਂ।
ਇਹਨਾਂ ਵਿੱਚ ਅਰਬ, ਯਹੂਦੀ, ਸੈਂਟ ਥਾਮਸ ਈਸਾਈ,
ਚੈਟਿਆਰ ਤੇ ਉਹ ਕਾਂਜੀਵਰਮ ਰੇਸ਼ਮ ਸਾੜੀ ਦਾ ਵਪਾਰ ਕਰਨ ਵਾਲੇ ਕੋਲਾ ਭਾਈਚਾਰੇ ਵਰਗੇ ਕਈ ਸਮੂਹ ਸ਼ਾਮਿਲ ਸਨ।
ਪਰ ਇਹਨਾਂ ਸਭ ਵਿੱਚੋਂ ਇੱਕ ਨਾਂ ਸਭ ਤੋਂ ਉੱਪਰ ਆਉਂਦਾ ਹੈ, ਅਯਾਵੋਲੇ ਪੰਜ ਸੌ। ਇਹ ਨਾਂ ਸੁਣ ਕੇ ਤਾਂ ਲੱਗਦਾ ਜਿਵੇਂ ਕੋਈ ਗੁਪਤ ਸੰਸਥਾ ਹੋਵੇ।
ਗੁਪਤ ਤਾਂ ਨਹੀਂ, ਪਰ ਸ਼ਕਤੀਸ਼ਾਲੀ ਬਹੁਤ ਸੀ। ਅਯਾਵੋਲੇ ਪੰਜ ਸੌ, ਜਿਸ ਨੂੰ ਨਾਨਾ ਦੇਸੀ ਵੀ ਕਹਿੰਦੇ ਸਨ।
ਯਾਨੀ ਵੱਖ-ਵੱਖ ਦੇਸ਼ਾਂ ਦੇ ਲੋਕ।
ਹਾਂ, ਇਹ ਉਸ ਦੌਰ ਦੀ ਸਭ ਤੋਂ ਵੱਡੀ ਟ੍ਰੇਡਿੰਗ ਗਿਲਡ ਸੀ। ਇਸ ਦਾ ਹੈੱਡਕੁਆਰਟਰ ਕਰਨਾਟਕ ਦੇ ਅਈਹੋਲ ਵਿੱਚ ਸੀ।
ਤੇ ਇਹਨਾਂ ਦੀ ਤਾਕਤ ਦਾ ਅੰਦਾਜ਼ਾ ਇਸ ਗੱਲ ਤੋਂ ਲੱਗਦਾ ਹੈ ਕਿ ਇਹਨਾਂ ਦੀ ਆਪਣੀ ਨਿੱਜੀ ਫੌਜ ਹੁੰਦੀ ਸੀ।
ਆਪਣੀ ਨਿੱਜੀ ਫੌਜ, ਜਿਹੜੀ ਇਹਨਾਂ ਦੇ ਵਪਾਰਕ ਕਾਫਲਿਆਂ ਦੀ ਰੱਖਿਆ ਕਰਦੀ ਸੀ।
ਇਹ ਤਾਂ ਮਤਲਬ ਅੱਜ ਦੀਆਂ ਵੱਡੀਆਂ ਟੈਕ ਕੰਪਨੀਆਂ ਵਾਂਗ ਹੋ ਗਿਆ, ਜਿਨ੍ਹਾਂ ਦਾ ਪ੍ਰਭਾਵ ਕਈ ਦੇਸ਼ਾਂ ਦੀਆਂ ਸਰਕਾਰਾਂ ਤੋਂ ਵੀ ਵੱਧ ਹੁੰਦਾ ਹੈ।
ਬਿਲਕੁਲ, ਵਪਾਰ ਹਮੇਸ਼ਾ ਤੋਂ ਹੀ ਸਿਆਸਤ ਜਿੰਨਾ ਤਾਕਤਵਰ ਰਿਹਾ ਹੈ।
ਸਾਨੂੰ ਇਹਨਾਂ ਦੇ ਕੰਮਕਾਜ ਬਾਰੇ ਜਾਣਕਾਰੀ ਕਿੱਥੋਂ ਮਿਲਦੀ ਹੈ?
ਦੇਖੋ, ਸਭ ਤੋਂ ਵਧੀਆ ਜਾਣਕਾਰੀ ਮਿਲਦੀ ਹੈ ਸੁਮਾਤਰਾ ਯਾਨੀ ਇੰਡੋਨੇਸ਼ੀਆ ਤੋਂ।
ਅੱਛਾ।
ਉੱਥੋਂ ਇੱਕ ਬਾਰੂਸ਼ ਸ਼ਿਲਾਲੇਖ ਮਿਲਿਆ ਹੈ। ਉਸ ਵਿੱਚ ਦੱਸਿਆ ਗਿਆ ਕਿ ਇਸ ਕੰਪਨੀ ਦੀ ਆਪਣੀ ਕੌਂਸਲ ਸੀ, ਆਪਣੇ ਲਿਖਤੀ ਨਿਯਮ ਸਨ।
ਤੇ ਉਹਨਾਂ ਨਿਯਮਾਂ ਨੂੰ ਕੀ ਕਹਿੰਦੇ ਸਨ?
ਬਨੰਜਾ ਧਰਮ। ਤੇ ਮਜ਼ੇ ਦੀ ਗੱਲ ਇਹ ਹੈ ਕਿ ਇਹੀ ਬਨੰਜਾ ਧਰਮ ਸ਼ਬਦ ਬਾਅਦ ਵਿੱਚ ਥੋੜਾ ਬਦਲ ਕੇ ਉੱਤਰੀ ਭਾਰਤ ਵਿੱਚ ਵਣਜ ਧਰਮ ਬਣ ਗਿਆ।
ਕਮਾਲ ਹੈ! ਮਤਲਬ ਵਪਾਰ ਦੇ ਕਾਨੂੰਨ ਵੀ ਦੱਖਣ ਤੋਂ ਉੱਤਰ ਵੱਲ ਗਏ।
ਹਾਂਜੀ।
ਬਹੁਤ ਖੂਬ। ਤਾਂ ਇਹ ਤਾਂ ਸਾਫ਼ ਹੋ ਗਿਆ ਕਿ ਆਰਥਿਕਤਾ ਬਹੁਤ ਮਜ਼ਬੂਤ ਸੀ। ਹੁਣ ਵਾਪਸ ਉਸੇ ਸਵਾਲ ਤੇ ਆਉਂਦੇ ਹਾਂ, ਜੇ ਸਾਮੰਤਵਾਦ ਨਹੀਂ ਸੀ ਤਾਂ ਰਾਜਭਾਗ ਦਾ ਢਾਂਚਾ ਕੀ ਸੀ?
ਢਾਂਚਾ ਸੀ ਵਿੰਦਾਰ ਵਿਲੇਰ ਕਲਾਰ ਸਿਸਟਮ।
ਇਹ ਕੀ ਚੀਜ਼ ਸੀ?
ਦੇਖੋ, ਇਹ ਇੱਕ ਤਿੰਨ ਪੱਧਰੀ ਸਮਾਜਿਕ ਅਤੇ ਪ੍ਰਸ਼ਾਸਨਿਕ ਢਾਂਚਾ ਸੀ। ਸਭ ਤੋਂ ਉੱਪਰ ਸੀ ਵਿੰਡਾਰ ਯਾਨੀ ਰਾਜਾ।
ਪਰ ਉਹ ਸਿਰਫ ਇੱਕ ਸ਼ਾਸਕ ਨਹੀਂ ਸੀ।
ਨਹੀਂ, ਉਸ ਨੂੰ ਧਰਤੀ ਤੇ ਰੱਬ ਦਾ ਅਵਤਾਰ ਮੰਨਿਆ ਜਾਂਦਾ ਸੀ। ਇਸ ਨਾਲ ਉਸ ਨੂੰ ਅਸੀਮ ਸ਼ਕਤੀ ਮਿਲਦੀ ਸੀ।
ਅਤੇ ਉਸ ਦੇ ਹੇਠਾਂ ਸਨ ਵੇਲਿਰ।
ਹਾਂ, ਰਾਜੇ ਦੇ ਉੱਚ ਅਧਿਕਾਰੀ, ਮੰਤਰੀ।
ਹਾਂ, ਸੇਵਾਦਾਰ ਸਭ। ਇਹਨਾਂ ਨੂੰ ਤਨਖਾਹ ਨਗਦ ਵੀ ਮਿਲਦੀ ਸੀ ਤੇ ਜ਼ਮੀਨ ਵੀ।
ਇੱਥੇ ਹੀ ਸਾਡੇ ਬੁਝਾਰਤ ਦਾ ਜਵਾਬ ਛੁਪਿਆ ਹੈ।
ਬਿਲਕੁਲ। ਫਰਕ ਇਹ ਸੀ ਕਿ ਇਹ ਜ਼ਮੀਨ ਸਾਮੰਤਵਾਦ ਵਾਂਗ ਪੀੜ੍ਹੀ ਦਰ ਪੀੜ੍ਹੀ ਉਹਨਾਂ ਦੀ ਨਿੱਜੀ ਜਾਇਦਾਦ ਨਹੀਂ ਬਣਦੀ ਸੀ।
ਅੱਛਾ।
ਇਹ ਇੱਕ ਤਰ੍ਹਾਂ ਦੀ ਸਰਵਿਸ ਗ੍ਰਾਂਟ ਸੀ। ਰਾਜਾ ਜਦੋਂ ਚਾਹੇ ਕਿਸੇ ਵੀ ਵੇਲਰ ਤੋਂ ਜ਼ਮੀਨ ਵਾਪਸ ਲੈ ਸਕਦਾ ਸੀ।
ਤਾਂ ਇਸ ਦਾ ਮਤਲਬ ਸ਼ਕਤੀ ਦਾ ਕੇਂਦਰ ਹਮੇਸ਼ਾ ਰਾਜਾ ਹੀ ਰਹਿੰਦਾ ਸੀ, ਨਾ ਕਿ ਜ਼ਮੀਨਦਾਰ?
ਹਾਂ, ਜ਼ਮੀਨ ਸ਼ਕਤੀ ਦਾ ਪ੍ਰਤੀਕ ਸੀ, ਪਰ ਸ਼ਕਤੀ ਦਾ ਸਰੋਤ ਰਾਜਾ ਸੀ।
ਤਾਂ ਵੇਲੇ ਰਾਜੇ ਦੇ ਪੂਰੀ ਤਰ੍ਹਾਂ ਅਧੀਨ ਸਨ। ਉਹ ਕਦੇ ਇੰਨੇ ਤਾਕਤਵਰ ਹੋ ਹੀ ਨਹੀਂ ਸਕਦੇ ਸਨ ਕਿ ਰਾਜੇ ਨੂੰ ਚੁਣੌਤੀ ਦੇ ਸਕਣ।
ਜਿਵੇਂ ਯੂਰਪ ਵਿੱਚ ਅਕਸਰ ਹੁੰਦਾ ਸੀ, ਹਾਂ।
ਪਰ ਕੀ ਇਹ ਢਾਂਚਾ ਬਹੁਤ ਸਖਤ ਸੀ? ਮਤਲਬ ਜੋ ਕਲਾਰ ਯਾਨੀ ਆਮ ਕਿਸਾਨ ਜਾਂ ਮਜ਼ਦੂਰ ਸੀ, ਉਹ ਹਮੇਸ਼ਾ ਉੱਥੇ ਹੀ ਰਹਿੰਦਾ ਸੀ? ਨਹੀਂ, ਅਤੇ ਇਹੀ ਇਸ ਸਿਸਟਮ ਦੀ ਸਭ ਤੋਂ ਹੈਰਾਨੀ ਵਾਲੀ ਗੱਲ ਹੈ। ਇਸ ਵਿੱਚ ਸਮਾਜਿਕ ਤਰੱਕੀ ਯਾਨੀ ਸੋਸ਼ਲ ਮੋਬਿਲਿਟੀ ਦੀ ਬਹੁਤ ਗੁੰਜਾਇਸ਼ ਸੀ।
ਜਿਵੇਂ ਕਿ?
ਉਦਾਹਰਣ ਵਜੋਂ ਔਰਤਾਂ ਨੂੰ ਪ੍ਰਸ਼ਾਸਨ ਵਿੱਚ ਬਹੁਤ ਉੱਚੇ ਅਹੁਦੇ ਦਿੱਤੇ ਜਾਂਦੇ ਸਨ। ਪਦਿਮਗਲੇਰ ਇੱਕ ਅਜਿਹਾ ਸ਼ਬਦ ਹੈ ਜਿਸ ਦਾ ਮਤਲਬ ਹੈ ਇੱਕ ਮਹਿਲਾ ਅਧਿਕਾਰੀ।
ਤੇ ਸਾਨੂੰ ਅਜਿਹੇ ਸਬੂਤ ਮਿਲਦੇ ਹਨ ਕਿ ਇੱਕ ਔਰਤ ਇੱਕ ਪੂਰੇ ਸੂਬੇ ਯਾਨੀ ਮੰਡਲਮ ਦੀ ਗਵਰਨਰ ਤੱਕ ਬਣੀ।
ਬਿਲਕੁਲ।
ਇੱਕ ਯੂਨਾਨੀ ਔਰਤ ਅਰਾਮਿਸ ਦਾ ਵੀ ਜ਼ਿਕਰ ਆਉਂਦਾ ਹੈ।
ਹਾਂ, ਉਹ ਮਹਾਨ ਰਾਜਾ ਰਾਜਿੰਦਰ ਚੋਲ ਪਹਿਲੇ ਦੀ ਨਿੱਜੀ ਸੁਰੱਖਿਆ ਗਾਰਡ ਦੀ ਮੁਖੀ ਸੀ।
ਇੱਕ ਯੂਨਾਨੀ ਔਰਤ ਰਾਜੇ ਦੀ ਸਭ ਤੋਂ ਭਰੋਸੇਮੰਦ ਗਾਰਡ।
ਹਾਂਜੀ, ਇਸ ਦਾ ਮਤਲਬ ਚੋਲ ਸਾਮਰਾਜ ਸਿਰਫ ਵਪਾਰ ਲਈ ਹੀ ਨਹੀਂ, ਬਲਕਿ ਦੁਨੀਆ ਭਰ ਦੇ ਹੁਨਰਮੰਦ ਲੋਕਾਂ ਲਈ ਵੀ ਖਿੱਚ ਦਾ ਕੇਂਦਰ ਸੀ।
ਤੇ ਇਹ ਸਿਰਫ ਲਿੰਗ ਜਾਂ ਕੌਮੀਅਤ ਤੱਕ ਸੀਮਤ ਨਹੀਂ ਸੀ।
ਨਹੀਂ, ਜਾਤੀਗਤ ਰੁਕਾਵਟਾਂ ਵੀ ਟੁੱਟਦੀਆਂ ਸਨ। ਰਾਜਾ ਰਾਜ ਚੋਲ ਨੇ ਕੋਲਾ ਜਾਤੀ ਦੇ ਤੀਰੰਦਾਜ਼ਾਂ ਲਈ ਇੱਕ ਵੱਖਰੀ ਫੌਜੀ ਰੈਜੀਮੈਂਟ ਬਣਾਈ ਸੀ।
ਜਦਕਿ ਉਸ ਸਮਾਜ ਵਿੱਚ ਕੋਲਾ ਨੂੰ ਇੱਕ ਨੀਵੀਂ ਜਾਤੀ ਮੰਨਿਆ ਜਾਂਦਾ ਸੀ।
ਹਾਂ, ਇਸ ਤੋਂ ਪਤਾ ਲੱਗਦਾ ਹੈ ਕਿ ਰਾਜਾ ਯੋਗਿਅਤਾ ਨੂੰ ਮਹੱਤਵ ਦਿੰਦਾ ਸੀ, ਨਾ ਕਿ ਸਿਰਫ ਜਨਮ ਨੂੰ।
ਇਹ ਤਾਂ ਹੋ ਗਈ ਰਾਜੇ ਅਤੇ ਉਸ ਦੇ ਅਫਸਰਾਂ ਦੀ ਗੱਲ, ਪਰ ਅਸਲ ਰਾਜ ਭਾਗ ਤਾਂ ਪਿੰਡਾਂ ਵਿੱਚ ਚੱਲਦਾ ਹੈ।
ਉੱਥੇ ਜ਼ਿੰਦਗੀ ਕਿਵੇਂ ਸੀ? ਕੀ ਸਭ ਕੁਝ ਰਾਜੇ ਦੇ ਕੰਟਰੋਲ ਵਿੱਚ ਸੀ?
ਨਹੀਂ, ਬਿਲਕੁਲ ਨਹੀਂ। ਚੋਲ ਸਾਮਰਾਜ ਦੀ ਸਭ ਤੋਂ ਵੱਡੀ ਤਾਕਤ ਉਸ ਦਾ ਸਥਾਨਕ ਸਵੈ ਸ਼ਾਸਨ ਯਾਨੀ ਲੋਕਲ ਸੈਲਫ ਗਵਰਨਮੈਂਟ ਦਾ ਮਾਡਲ ਸੀ।
ਅੱਛਾ।
ਰਾਜ ਨੂੰ ਮੰਡਲਮ ਯਾਨੀ ਸੂਬਿਆਂ, ਵੱਲਾਡੂ ਯਾਨੀ ਜ਼ਿਲ੍ਹਿਆਂ ਅਤੇ ਫਿਰ ਨਾਡੂ ਯਾਨੀ ਬਲਾਕ ਵਿੱਚ ਵੰਡਿਆ ਗਿਆ ਸੀ। ਅਸਲ ਖੁਦ ਮੁਖਤਿਆਰੀ ਬਲਾਕ ਪੱਧਰ ਤੋਂ ਸ਼ੁਰੂ ਹੁੰਦੀ ਸੀ।
ਠਹਿਰੋ, ਇਹ ਤਾਂ ਬਹੁਤ ਸਾਰੇ ਨਵੇਂ ਸ਼ਬਦ ਹੋ ਗਏ। ਤਾਂ ਮੋਟੇ ਤੌਰ ਤੇ ਇੱਕ ਨਾਡੂ ਦੇ ਅੰਦਰ ਕਿਸ ਤਰ੍ਹਾਂ ਦੇ ਪਿੰਡ ਹੁੰਦੇ ਸਨ?
ਬਹੁਤ ਵਧੀਆ ਸਵਾਲ। ਇੱਕ ਨਾਡੂ ਦੇ ਅੰਦਰ ਮੁੱਖ ਤੌਰ ਤੇ ਚਾਰ ਤਰ੍ਹਾਂ ਦੇ ਖੇਤਰ ਹੋ ਸਕਦੇ ਸਨ। ਪਹਿਲੇ ਸਨ ਅਗਰਹਾਰਮ।
ਇਹ ਬ੍ਰਾਹਮਣਾਂ ਦੇ ਪਿੰਡ?
ਹਾਂ, ਖਾਸ ਤੌਰ ਤੇ ਬ੍ਰਾਹਮਣਾਂ ਲਈ ਵਸਾਏ ਗਏ ਤੇ ਇਹ ਬਹੁਤ ਹੀ ਯੋਜਨਾਬੱਧ ਤਰੀਕੇ ਨਾਲ ਨਹਿਰਾਂ ਤੇ ਆਧਾਰਿਤ ਇੱਕ ਗ੍ਰਿਡ ਸਿਸਟਮ ਨਾਲ ਬਣਾਏ ਜਾਂਦੇ ਸਨ।
ਤੇ ਇਹਨਾਂ ਪਿੰਡਾਂ ਨੂੰ ਚਲਾਉਣ ਦਾ ਸਿਸਟਮ ਵੀ ਬਾਕਮਾਲ ਸੀ। ਇਹਨਾਂ ਦੀ ਆਪਣੀ ਇੱਕ ਸਭਾ ਹੁੰਦੀ ਸੀ, ਜਿਸ ਵਿੱਚ ਤੀਹ ਮੈਂਬਰ ਹੁੰਦੇ ਸਨ।
ਤੇ ਉਹਨਾਂ ਦੀ ਚੋਣ ਹੁੰਦੀ ਸੀ ਕੁਡਾਵੋਲਾਈ ਸਿਸਟਮ ਰਾਹੀਂ।
ਮਤਲਬ ਇੱਕ ਲੋਟਰੀ ਸਿਸਟਮ ਵਾਂਗ?
ਹਾਂ, ਬਿਲਕੁਲ। ਯੋਗ ਉਮੀਦਵਾਰਾਂ ਦੇ ਨਾਂ ਤਾੜ ਦੇ ਪੱਤਿਆਂ ਤੇ ਲਿਖ ਕੇ ਇੱਕ ਘੜੇ ਵਿੱਚ ਪਾਏ ਜਾਂਦੇ। ਫਿਰ ਕਿਸੇ ਛੋਟੇ ਬੱਚੇ ਨੂੰ ਇੱਕ-ਇੱਕ ਪਰਚੀ ਚੁੱਕਣ ਲਈ ਕਿਹਾ ਜਾਂਦਾ।
ਤੇ ਜਿਸ ਦਾ ਨਾਂ ਨਿਕਲਿਆ, ਉਹ ਮੈਂਬਰ ਬਣ ਗਿਆ। ਭ੍ਰਿਸ਼ਟਾਚਾਰ ਅਤੇ ਧੜੇਬੰਦੀ ਨੂੰ ਰੋਕਣ ਦਾ ਕਿੰਨਾ ਸ਼ਾਨਦਾਰ ਤਰੀਕਾ ਸੀ!
ਬਹੁਤ ਵੀ ਸ਼ਾਨਦਾਰ। ਤੇ ਇਹਨਾਂ ਅਗਰਹਾਰਮ ਪਿੰਡਾਂ ਨੂੰ ਅਠਾਰਾਂ ਤਰ੍ਹਾਂ ਦੀਆਂ ਖਾਸ ਛੋਟਾਂ ਵੀ ਮਿਲਦੀਆਂ ਸਨ।
ਪਰਿਹਾਰਸ।
ਹਾਂ, ਪਰਿਹਾਰਸ, ਜਿਵੇਂ ਕਿ ਟੈਕਸ ਤੋਂ ਛੋਟ, ਤੇ ਰਾਜੇ ਦੀ ਸੈਨਾ ਵੀ ਬਿਨਾਂ ਇਜਾਜ਼ਤ ਦੇ ਪਿੰਡ ਵਿੱਚ ਦਾਖਲ ਨਹੀਂ ਹੋ ਸਕਦੀ ਸੀ।
ਮਤਲਬ ਇਹ ਲਗਭਗ ਪੂਰੀ ਤਰ੍ਹਾਂ ਖੁਦ ਮੁਖਤਾਰ ਸਨ।
ਬਿਲਕੁਲ। ਦੂਜੀ ਕਿਸਮ ਸੀ ਵਿਲਾਣ ਵਗਈ। ਇਹ ਆਮ ਕਿਸਾਨਾਂ ਤੇ ਜ਼ਿਮੀਂਦਾਰਾਂ ਦੇ ਪਿੰਡ ਸਨ।
ਤੇ ਇਹੀ ਰਾਜ ਦੀ ਆਮਦਨ ਦਾ ਮੁੱਖ ਸਰੋਤ ਸਨ।
ਹਾਂਜੀ, ਇਹਨਾਂ ਦੀ ਆਪਣੀ ਕੌਂਸਲ ਨੂੰ ਉਰ ਕਿਹਾ ਜਾਂਦਾ ਸੀ। ਤੀਜੇ ਸਨ ਨਗਰਮ, ਸ਼ਹਿਰੀ ਕੇਂਦਰ ਜਾਂ ਬਾਜ਼ਾਰ, ਜਿੱਥੇ ਵਪਾਰੀ ਰਹਿੰਦੇ ਸਨ।
ਤੇ ਚੌਥੀ ਕਿਸਮ ਤਨਿਊਰ।
ਹਾਂ, ਜਿਹੜੇ ਅੱਜ ਦੇ ਸਪੈਸ਼ਲ ਇਕਨੋਮਿਕ ਜ਼ੋਨਸ ਵਰਗੇ ਸਨ, ਕੋਈ ਬੰਦਰਗਾਹ ਜਾਂ ਟਾਪੂ, ਜਿੱਥੇ ਖਾਸ ਕੰਮ ਹੁੰਦਾ ਸੀ, ਜਿਵੇਂ ਮੋਤੀਆਂ ਦਾ ਵਪਾਰ।
ਇਹ ਪੂਰਾ ਢਾਂਚਾ ਦਰਸਾਉਂਦਾ ਹੈ ਕਿ ਸ਼ਾਸਨ ਕਿੰਨਾ ਵਿਕੇਂਦਰੀਕ੍ਰਿਤ ਸੀ। ਰਾਜਾ ਸਿਰਫ ਉੱਪਰੋਂ ਨਿਗਰਾਨੀ ਰੱਖਦਾ ਸੀ।
ਅਤੇ ਟੈਕਸ ਇਕੱਠਾ ਕਰਦਾ ਸੀ।
ਅੱਛਾ, ਹੁਣ ਟੈਕਸ ਦੀ ਗੱਲ ਆਈ ਗਈ ਹੈ। ਜੇ ਰਾਜਾ ਇੰਨਾ ਅਮੀਰ ਸੀ, ਤਾਂ ਇਸ ਦਾ ਮਤਲਬ ਟੈਕਸ ਸਿਸਟਮ ਬਹੁਤ ਕਾਰਗਰ ਹੋਵੇਗਾ। ਇਹ ਕਿਵੇਂ ਕੰਮ ਕਰਦਾ ਸੀ?
ਵਪਾਰ ਤਾਂ ਆਮਦਨ ਦਾ ਇੱਕ ਸਰੋਤ ਸੀ, ਪਰ ਅਸਲ ਖਜ਼ਾਨਾ ਉਹਨਾਂ ਦੀ ਬਹੁ ਪੱਧਰੀ ਟੈਕਸ ਪ੍ਰਣਾਲੀ ਤੋਂ ਭਰਦਾ ਸੀ। ਇਹ ਥੋੜਾ ਗੁੰਝਲਦਾਰ ਹੈ, ਪਰ ਬਹੁਤ ਦਿਲਚਸਪ ਹੈ।
ਚਲੋ ਇਸ ਨੂੰ ਸਮਝਦੇ ਹਾਂ। ਸ਼ੁਰੂਆਤ ਜ਼ਿਮੀਂਦਾਰ ਤੋਂ ਕਰਦੇ ਹਾਂ, ਜਿਸ ਨੂੰ ਉਦਾਰ ਕਿਹਾ ਜਾਂਦਾ ਸੀ।
ਇੱਕ ਉਦਾਰ ਤਿੰਨ ਮੁੱਖ ਟੈਕਸ ਦਿੰਦਾ ਸੀ: ਜ਼ਮੀਨ ਦਾ ਮਾਲੀਆ ਟੈਕਸ ਇਰਾਈ, ਖਰ ਟੈਕਸ ਮਨਾਈ ਅਤੇ ਸੁਰੱਖਿਆ ਲਈ ਟੈਕਸ ਪੈਕਾਵਲ।
ਪਰ ਅਸਲ ਖੇਡ ਇਹ ਸੀ ਕਿ ਉਹ ਇਹ ਟੈਕਸ ਦੋ ਵਾਰ ਦਿੰਦਾ ਸੀ।
ਹਾਂ, ਦੋ ਵਾਰ। ਇੱਕ ਵਾਰ ਆਪਣੇ ਪਿੰਡ ਦੀ ਉਰ ਕੌਂਸਲ ਨੂੰ ਪਿੰਡ ਦੇ ਕੰਮਾਂ ਲਈ ਤੇ ਦੂਜੀ ਵਾਰ ਉਹੀ ਟੈਕਸ ਸਿੱਧਾ ਰਾਜੇ ਨੂੰ।
ਮਤਲਬ ਡਬਲ ਟੈਕਸੇਸ਼ਨ। ਤੇ ਫਿਰ ਵਿਚਾਰੇ ਕਿਰਾਏਦਾਰ ਯਾਨੀ ਉਲਕੁੜੀ ਦਾ ਕੀ ਹਾਲ ਹੁੰਦਾ ਹੋਵੇਗਾ?
ਉਸ ਦੀ ਹਾਲਤ ਤਾਂ ਹੋਰ ਵੀ ਪਤਲੀ ਸੀ।
ਉਹ ਆਪਣਾ ਕਿਰਾਏਦਾਰੀ ਟੈਕਸ, ਜਿਸ ਨੂੰ ਕੁੜੀਮੇ ਕਹਿੰਦੇ ਸਨ, ਤਿੰਨ ਵਾਰ ਦਿੰਦਾ ਸੀ।
ਤਿੰਨ ਵਾਰ?
ਹਾਂ, ਇੱਕ ਵਾਰ ਪਿੰਡ ਦੀ ਊਰ ਕੌਂਸਲ ਨੂੰ, ਦੂਜੀ ਵਾਰ ਆਪਣੇ ਜ਼ਿਮੀਂਦਾਰ ਨੂੰ ਅਤੇ ਤੀਜੀ ਵਾਰ ਸਿੱਧਾ ਰਾਜੇ ਦੇ ਖਜ਼ਾਨੇ ਵਿੱਚ।
ਕਮਾਲ ਹੈ। ਅੱਜ ਦੇ ਟੈਕਸ ਸਿਸਟਮ ਨੂੰ ਗੁੰਝਲਦਾਰ ਕਹਿਣ ਵਾਲਿਆਂ ਨੇ ਚੋਲ ਸਾਮਰਾਜ ਨਹੀਂ ਦੇਖਿਆ।
ਹਾਂ, ਵਪਾਰੀ ਅਤੇ ਕਾਰੀਗਰ ਵੀ ਆਪਣੇ ਟੈਕਸ, ਜਿਵੇਂ ਆਨਾਮਤੇ ਤੱਟਮ ਪੱਟਮ, ਦੋ ਵਾਰ ਅਦਾ ਕਰਦੇ ਸਨ, ਇੱਕ ਸਥਾਨਿਕ ਊਰ ਨੂੰ ਅਤੇ ਦੂਜਾ ਰਾਜੇ ਨੂੰ।
ਇਸ ਸਿਸਟਮ ਨਾਲ ਹਰ ਪੱਧਰ ਤੋਂ ਪੈਸਾ ਇਕੱਠਾ ਹੋ ਕੇ ਸਿੱਧਾ ਰਾਜੇ ਕੋਲ ਪਹੁੰਚਦਾ ਸੀ।
ਇਹੀ ਉਹ ਮਸ਼ੀਨ ਸੀ ਜੋ ਚੋਲ ਸਾਮਰਾਜ ਨੂੰ ਚਲਾ ਰਹੀ ਸੀ।
ਹੁਣ ਤਸਵੀਰ ਬਿਲਕੁਲ ਸਾਫ਼ ਹੋ ਰਹੀ ਹੈ। ਹੁਣ ਜਦੋਂ ਅਸੀਂ ਸਿਸਟਮ ਸਮਝ ਲਿਆ ਹੈ, ਤਾਂ ਆਓ ਇਸ ਖੇਤਰ ਦੇ ਵੱਡੇ ਖਿਡਾਰੀਆਂ ਯਾਨੀ ਰਾਜਵੰਸ਼ਾਂ ਤੇ ਇੱਕ ਨਜ਼ਰ ਮਾਰੀਏ।
ਠੀਕ ਹੈ, ਚਾਲੁਕਿਆ ਅਤੇ ਰਾਸ਼ਟਰਕੂਟ ਤੋਂ ਸ਼ੁਰੂ ਕਰਦੇ ਹਾਂ। ਛੇਵੀਂ ਸਦੀ ਦੇ ਆਸ-ਪਾਸ ਪੱਛਮੀ ਚਾਲੁਕਿਆ ਸੱਤਾ ਵਿੱਚ ਆਏ।
ਇਹਨਾਂ ਦਾ ਸਭ ਤੋਂ ਮਸ਼ਹੂਰ ਰਾਜਾ ਪੁਲਕੇਸ਼ਨ ਦੂਜਾ ਸੀ, ਜਿਸ ਨੇ ਹਰਸ਼ਵਰਧਨ ਨੂੰ ਵੀ ਹਰਾਇਆ ਸੀ।
ਹਾਂ, ਬਿਲਕੁਲ। ਚਾਲੁਕਿਆ ਨੇ ਦੱਖਣ ਵਿੱਚ ਬ੍ਰਾਹਮਣਵਾਦ ਨੂੰ ਮੁੜ ਸੁਰਜੀਤ ਕਰਨ ਵਿੱਚ ਵੱਡੀ ਭੂਮਿਕਾ ਨਿਭਾਈ, ਪਰ ਬਾਅਦ ਵਿੱਚ ਉਹਨਾਂ ਦੇ ਹੀ ਇੱਕ ਸਾਮੰਤ ਦੰਤੀ ਦੁਰਗ ਨੇ ਉਹਨਾਂ ਨੂੰ ਹਰਾ ਕੇ ਰਾਸ਼ਟਰਕੂਟ ਵੰਸ਼ ਦੀ ਨੀਂਹ ਰੱਖੀ।
ਤੇ ਰਾਸ਼ਟਰਕੂਟਾਂ ਨੇ ਆਪਣਾ ਪ੍ਰਭਾਵ ਬਹੁਤ ਤੇਜ਼ੀ ਨਾਲ ਵਧਾਇਆ।
ਹਾਂ, ਉਹਨਾਂ ਨੇ ਮਹਾਰਾਸ਼ਟਰ ਵਿੱਚ ਸਥਾਨਕ ਸਮਰਥਨ ਹਾਸਿਲ ਕਰਨ ਲਈ ਸ਼ਿਵ ਧਰਮ ਨੂੰ ਅਪਣਾਇਆ ਤੇ ਆਪਣਾ ਰਾਜ ਉੱਤਰ ਵਿੱਚ ਕਨੌਜ ਤੱਕ ਫੈਲਾ ਲਿਆ।
ਐਲੋਰਾ ਦਾ ਕੈਲਾਸ਼ ਮੰਦਿਰ ਵੀ ਉਹਨਾਂ ਦੀ ਹੀ ਦੇਣ ਹੈ।
ਰਾਸ਼ਟਰਕੂਟ ਰਾਜਾ ਕ੍ਰਿਸ਼ਨ ਪਹਿਲੇ ਨੇ ਬਣਵਾਇਆ ਸੀ, ਹਾਂ। ਪਰ ਦੱਖਣੀ ਭਾਰਤ ਦਾ ਅਸਲ ਸੁਨਹਿਰੀ ਯੁੱਗ ਚੋਲ ਸਾਮਰਾਜ ਦੇ ਉਭਾਰ ਨਾਲ ਸ਼ੁਰੂ ਹੋਇਆ।
ਚੋਲ ਸਾਮਰਾਜ, ਜਿਸ ਦਾ ਨਾਂ ਸੁਣਦਿਆਂ ਹੀ ਤੰਜੌਰ ਦਾ ਵਿਸ਼ਾਲ ਬ੍ਰਿਹਦੇਸ਼ਵਰ ਮੰਦਿਰ ਅੱਖਾਂ ਸਾਹਮਣੇ ਆ ਜਾਂਦਾ ਹੈ।
ਬਿਲਕੁਲ। Chola ਨੇ ਪੱਲਵਾਂ ਅਤੇ ਪਾਂਡਿਆਂ ਦੋਵਾਂ ਨੂੰ ਹਰਾ ਕੇ ਇੱਕ ਵਿਸ਼ਾਲ ਸਾਮਰਾਜ ਬਣਾਇਆ। ਰਾਜਾ ਰਾਜ ਚੋਲ, ਜਿਸ ਨੇ ਉਹ ਮੰਦਿਰ ਬਣਵਾਇਆ, ਇੱਕ ਮਹਾਨ ਸ਼ਾਸਕ ਸੀ।
ਪਰ ਉਸ ਦਾ ਪੁੱਤਰ ਰਾਜਿੰਦਰ ਚੋਲ ਸਾਮਰਾਜ ਨੂੰ ਇੱਕ ਨਵੇਂ ਹੀ ਪੱਧਰ ਤੇ ਲੈ ਗਿਆ।
ਹਾਂ, ਉਸਨੇ ਚੋਲ ਸਾਮਰਾਜ ਨੂੰ ਇੱਕ ਖੇਤਰੀ ਤਾਕਤ ਤੋਂ ਇੱਕ ਅੰਤਰਰਾਸ਼ਟਰੀ ਸਮੁੰਦਰੀ ਸ਼ਕਤੀ ਬਣਾ ਦਿੱਤਾ।
ਉਸ ਨੇ ਸ਼੍ਰੀ ਵਿਜੇ ਸਾਮਰਾਜ, ਯਾਨੀ ਅੱਜ ਦੇ ਇੰਡੋਨੇਸ਼ੀਆ, ਮਲੇਸ਼ੀਆ ਤੇ ਸ਼੍ਰੀਲੰਕਾ ਨੂੰ ਜਿੱਤਿਆ। ਕੀ ਇਹ ਸਿਰਫ ਜਿੱਤਣ ਲਈ ਸੀ ਜਾਂ ਇਸ ਪਿੱਛੇ ਕੋਈ ਆਰਥਿਕ ਰਣਨੀਤੀ ਸੀ?
ਇਹ ਸਿਰਫ ਫੌਜੀ ਜਿੱਤਾਂ ਨਹੀਂ ਸਨ, ਬਲਕਿ ਇੱਕ ਵੱਡੀ ਆਰਥਿਕ ਰਣਨੀਤੀ ਦਾ ਹਿੱਸਾ ਸੀ।
ਅੱਛਾ।
ਅਜਿਹਾ ਕਰਨ ਨਾਲ ਉਸਨੇ ਚੀਨ ਨਾਲ ਹੋਣ ਵਾਲੇ ਸਮੁੰਦਰੀ ਵਪਾਰ ਦੇ ਰਸਤੇ ਤੇ ਪੂਰਾ ਕੰਟਰੋਲ ਕਰ ਲਿਆ।
ਤਾਂ ਹੁਣ ਹਰ ਵਪਾਰੀ ਨੂੰ Chola ਨੂੰ ਟੈਕਸ ਦੇਣਾ ਪੈਂਦਾ ਸੀ।
ਬਿਲਕੁਲ। ਇਸ ਨਾਲ ਚੋਲ ਖਜ਼ਾਨਾ ਹੋਰ ਵੀ ਭਰ ਗਿਆ।
ਤੇ ਉੱਤਰ ਭਾਰਤ ਵੱਲ ਉਸ ਦੀ ਮੁਹਿੰਮ, ਜਿਸ ਤੋਂ ਬਾਅਦ ਉਸਨੇ ਗੰਗਈ ਕੋਂਡ ਦੀ ਉਪਾਧੀ ਧਾਰਨ ਕੀਤੀ, ਕੀ ਉਹ ਸਿਰਫ ਇੱਕ ਪ੍ਰਤੀਕਾਤਮਕ ਜਿੱਤ ਸੀ?
ਹਾਂ, ਉਹ ਮੁੱਖ ਤੌਰ ਤੇ ਆਪਣੀ ਤਾਕਤ ਦਾ ਪ੍ਰਦਰਸ਼ਨ ਸੀ। ਗੰਗਾ ਜਲ ਨੂੰ ਦੱਖਣ ਲਿਆਉਣਾ ਇਹ ਦਰਸਾਉਂਦਾ ਸੀ ਕਿ ਹੁਣ ਭਾਰਤ ਦੀ ਸਭ ਤੋਂ ਵੱਡੀ ਸ਼ਕਤੀ ਉੱਤਰ ਵਿੱਚ ਨਹੀਂ, ਦੱਖਣ ਵਿੱਚ ਹੈ।
ਤਾਂ ਚੋਲ ਸਾਮਰਾਜ ਆਪਣੀ ਸਿਖਰ ਤੇ ਸੀ।
ਪਰ ਫਿਰ ਅਜਿਹਾ ਕੀ ਹੋਇਆ ਕਿ ਇਹ ਮਹਾਨ ਸਾਮਰਾਜ ਤਾਸ਼ ਦੇ ਪੱਤਿਆਂ ਵਾਂਗ ਢਹਿ ਗਿਆ?
ਇੱਥੋਂ ਹੀ ਸਾਰਾ ਖੇਡ ਵਿਗੜਨਾ ਸ਼ੁਰੂ ਹੋਇਆ। ਰਾਜਾ ਕੁਲੋਤੁੰਗ ਪਹਿਲੇ ਦੇ ਸਮੇਂ ਇੱਕ ਵੱਡਾ ਧਾਰਮਿਕ ਵਿਵਾਦ ਖੜਾ ਹੋ ਗਿਆ।
ਉਹ ਇੱਕ ਕੱਟੜ ਸ਼ਿਵ ਭਗਤ ਸੀ।
ਹਾਂ, ਤੇ ਉਸਨੇ ਵਿਸ਼ਨੂੰ ਭਗਤਾਂ, ਖਾਸ ਕਰਕੇ ਮਹਾਨ ਸੰਤ ਰਾਮਾਨੁਜਾਚਾਰੀਆ ਤੇ ਬਹੁਤ ਅਤਿਆਚਾਰ ਕੀਤੇ। ਇਸ ਨਾਲ ਸਮਾਜ ਵਿੱਚ ਇੱਕ ਡੂੰਘੀ ਵੰਡ ਪੈਦਾ ਹੋ ਗਈ।
ਤੇ ਰਾਮਾਨੁਜਾਚਾਰੀਆ ਨੂੰ ਤਾਂ ਆਪਣੀ ਜਾਨ ਬਚਾਉਣ ਲਈ ਚੋਲ ਸਾਮਰਾਜ ਛੱਡ ਕੇ ਉੱਤਰ ਵੱਲ ਜਾਣਾ ਪਿਆ।
ਹਾਂ, ਤੇ ਇਸ ਦਾ ਇੱਕ ਅਣਕਿਆਸਿਆ ਨਤੀਜਾ ਨਿਕਲਿਆ। ਰਾਮਾਨੁਜਾਚਾਰੀਆ ਆਪਣੇ ਨਾਲ ਭਗਤੀ ਦਾ ਵਿਚਾਰ ਉੱਤਰੀ ਭਾਰਤ ਲੈ ਗਏ, ਜਿਸ ਨੇ ਅੱਗੇ ਚੱਲ ਕੇ ਉੱਤਰੀ ਭਾਰਤ ਦੀ ਭਗਤੀ ਲਹਿਰ ਨੂੰ ਪ੍ਰੇਰਿਤ ਕੀਤਾ।
ਮਤਲਬ ਚੋਲ ਰਾਜੇ ਦੇ ਜ਼ੁਲਮ ਨੇ ਅਣਜਾਣੇ ਵਿੱਚ ਪੂਰੇ ਭਾਰਤ ਦੇ ਧਾਰਮਿਕ ਇਤਿਹਾਸ ਨੂੰ ਬਦਲ ਦਿੱਤਾ।
ਬਿਲਕੁਲ। ਤੇ ਸਾਮਰਾਜ ਦੇ ਅੰਦਰ ਇਸ ਵੰਡ ਤੋਂ ਬਾਅਦ ਬਾਅਦ ਦੇ ਸ਼ਾਸਕਾਂ ਨੇ ਇੱਕ ਹੋਰ ਵੱਡੀ ਗਲਤੀ ਕੀਤੀ।
ਉਹ ਪੇਰੀਆ ਪੁਰਾਣਮ ਵਾਲੀ?
ਹਾਂ, ਉਹਨਾਂ ਨੇ ਉਸ ਗ੍ਰੰਥ ਦੇ ਆਧਾਰ ਤੇ ਇੱਕ ਬਹੁਤ ਹੀ ਸਖਤ ਵਰਣ ਆਧਾਰਿਤ ਸਮਾਜਿਕ ਪ੍ਰਣਾਲੀ ਲਾਗੂ ਕਰ ਦਿੱਤੀ।
ਤੇ ਇਹੀ ਉਹਨਾਂ ਦੇ ਤਾਬੂਤ ਵਿੱਚ ਆਖਰੀ ਕਿੱਲ ਸਾਬਤ ਹੋਈ।
ਹਾਂ, ਯਾਦ ਕਰੋ ਉਹ ਅਮੀਰ ਵਪਾਰੀ ਭਾਈਚਾਰੇ ਜਿਨ੍ਹਾਂ ਨੇ ਚੋਲ ਸਾਮਰਾਜ ਦੀ ਆਰਥਿਕਤਾ ਦੀ ਨੀਂਹ ਰੱਖੀ ਸੀ।
ਕੋਲਾ ਭਾਈਚਾਰੇ ਵਰਗੇ।
ਬਿਲਕੁਲ। ਉਹਨਾਂ ਵਿੱਚੋਂ ਬਹੁਤ ਸਾਰੇ ਸਮਾਜਿਕ ਤੌਰ ਤੇ ਉੱਚੀ ਜਾਤੀ ਦੇ ਨਹੀਂ ਮੰਨੇ ਜਾਂਦੇ ਸਨ, ਭਾਵੇਂ ਉਹਨਾਂ ਕੋਲ ਬੇਸ਼ੁਮਾਰ ਦੌਲਤ ਸੀ, ਪਰ ਇਸ ਨਵੀਂ ਵਰਣ ਵਿਵਸਥਾ ਨੇ ਉਹਨਾਂ ਨੂੰ ਸਮਾਜ ਦੇ ਹੇਠਲੇ ਦਰਜੇ ਤੇ ਧੱਕ ਦਿੱਤਾ।
ਤਾਂ ਇੱਕ ਪਾਸੇ ਆਰਥਿਕ ਸ਼ਕਤੀ, ਦੂਜੇ ਪਾਸੇ ਸਮਾਜਿਕ ਬੇਇੱਜ਼ਤੀ।
ਇਸ ਟਕਰਾਅ ਦਾ ਨਤੀਜਾ ਇਹ ਨਿਕਲਿਆ ਕਿ ਇਹਨਾਂ ਵਪਾਰੀ ਭਾਈਚਾਰਿਆਂ ਨੇ ਸਾਮਰਾਜ ਨੂੰ ਆਰਥਿਕ ਸਹਿਯੋਗ ਦੇਣਾ ਬੰਦ ਕਰ ਦਿੱਤਾ।
ਟੈਕਸ ਦੇਣੇ ਬੰਦ ਕਰ ਦਿੱਤੇ।
ਹਾਂ, ਵਪਾਰ ਰਾਹੀਂ ਪੈਸਾ ਲਿਆਉਣਾ ਘੱਟ ਕਰ ਦਿੱਤਾ। ਜਦੋਂ ਸਾਮਰਾਜ ਦੀ ਆਰਥਿਕ ਲਾਈਫਲਾਈਨ ਹੀ ਕੱਟ ਦਿੱਤੀ ਗਈ, ਤਾਂ ਫੌਜ ਤੇ ਪ੍ਰਸ਼ਾਸਨ ਕਮਜ਼ੋਰ ਹੋ ਗਏ।
ਤੇ ਬਾਰਾਂ ਸੌ ਉਨਾਸੀ ਈਸਵੀ ਤੱਕ ਚੋਲਾਂ ਵਰਗਾ ਮਹਾਨ ਸਾਮਰਾਜ ਢਹਿ ਢੇਰੀ ਹੋ ਗਿਆ।
ਜਿਹੜੇ ਵਪਾਰੀਆਂ ਨੇ ਸਾਮਰਾਜ ਨੂੰ ਬਣਾਇਆ, ਉਹਨਾਂ ਦੀ ਬੇਕਦਰੀ ਨੇ ਹੀ ਉਸ ਨੂੰ ਡੁਬੋ ਦਿੱਤਾ।
ਦੱਖਣੀ ਭਾਰਤ ਦਾ ਇਹ ਇਤਿਹਾਸ ਸਾਨੂੰ ਇੱਕ ਬਹੁਤ ਵੱਡਾ ਸਬਕ ਸਿਖਾਉਂਦਾ ਹੈ।
ਬਿਲਕੁਲ। ਇੱਕ ਸਾਮਰਾਜ ਸਿਰਫ ਤਲਵਾਰਾਂ ਦੇ ਜ਼ੋਰ ਤੇ ਨਹੀਂ ਚੱਲਦਾ। ਇਸ ਦੀ ਅਸਲ ਨੀਂਹ ਆਰਥਿਕਤਾ, ਸਮਾਜਿਕ ਸਦਭਾਵਨਾ ਤੇ ਸਥਾਨਕ ਲੋਕਾਂ ਦੀ ਭਾਗੀਦਾਰੀ ਤੇ ਟਿਕੀ ਹੁੰਦੀ ਹੈ।
ਜਦੋਂ ਚੋਲਾਂ ਨੇ ਆਪਣੀ ਆਰਥਿਕ ਅਤੇ ਸਮਾਜਿਕ ਨੀਂਹ ਨੂੰ ਖੁਦ ਹੀ ਕਮਜ਼ੋਰ ਕਰ ਦਿੱਤਾ, ਤਾਂ ਉਹ ਅੰਦਰੋਂ ਹੀ ਖੋਖਲੇ ਹੋ ਗਏ।
ਹਾਂ, ਬਾਹਰੀ ਦੁਸ਼ਮਣ ਦੀ ਲੋੜ ਹੀ ਨਹੀਂ ਪਈ।
ਇਸ ਸਾਰੀ ਚਰਚਾ ਤੋਂ ਬਾਅਦ ਇੱਕ ਆਖਰੀ ਸਵਾਲ ਮਨ में ਆਉਂਦਾ ਹੈ। ਜਦੋਂ ਅਸੀਂ ਭਾਰਤ ਦਾ ਇਤਿਹਾਸ ਪੜ੍ਹਦੇ ਹਾਂ, ਤਾਂ ਜ਼ਿਆਦਾਤਰ ਧਿਆਨ ਦਿੱਲੀ, ਆਗਰਾ ਜਾਂ ਪਾਟਲੀਪੁੱਤਰ ਤੇ ਹੁੰਦਾ ਹੈ।
ਹਾਂ, ਉੱਤਰ ਕੇਂਦਰਿਤ ਹੁੰਦਾ ਹੈ।
ਪਰ ਅੱਜ ਦੀ ਗੱਲਬਾਤ ਤੋਂ ਲੱਗਦਾ ਹੈ ਕਿ ਅਸੀਂ ਕਹਾਣੀ ਦਾ ਇੱਕ ਬਹੁਤ ਵੱਡਾ ਤੇ ਅਹਿਮ ਹਿੱਸਾ ਛੱਡ ਰਹੇ ਹਾਂ।
ਤੇ ਸੋਚਣ ਵਾਲੀ ਗੱਲ ਇਹ ਹੈ ਕਿ ਕੀ ਭਾਰਤ ਦੇ ਇਤਿਹਾਸ ਨੂੰ ਸਿਰਫ ਉੱਤਰ ਕੇਂਦਰਿਤ ਨਜ਼ਰੀਏ ਨਾਲ ਦੇਖਣਾ ਸਹੀ ਹੈ, ਜਾਂ ਕਿ ਅਸਲ ਆਰਥਿਕ ਸ਼ਕਤੀ, ਪ੍ਰਸ਼ਾਸਨਿਕ ਨਵੀਨਤਾ ਅਤੇ ਸੱਭਿਆਚਾਰਕ ਬਦਲਾਅ ਦਾ ਕੇਂਦਰ ਹਮੇਸ਼ਾ ਦੱਖਣ ਵਿੱਚ ਵੀ ਬਰਾਬਰ ਮੌਜੂਦ ਰਿਹਾ ਹੈ?
ਇਸੇ ਸਵਾਲ ਦੇ ਨਾਲ ਅੱਜ ਦੀ ਗੱਲਬਾਤ ਨੂੰ ਇੱਥੇ ਹੀ ਖਤਮ ਕਰਦੇ ਹਾਂ, ਤਾਂ ਕਿ ਸੁਣਨ ਵਾਲੇ ਇਸ ਤੇ ਵਿਚਾਰ ਕਰ ਸਕਣ।